ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀਜ਼ਮ ਸੰਬੰਧੀ ਸਾਖੀ, ਗੁਰੂ ਨਾਨਕ ਦੇਵ ਜੀ ਦਾ ਜਨਮ ਤੇ ਪ੍ਰਭਾਤ ਫੇਰੀਆਂ। ਜਦੋਂ ਧਰਤੀ ਤੇ ਦੁੱਖ ਤੇ ਹਨੇਰਾ ਸੀ, ਅਕਾਲ ਪੁਰਖ ਨੇ ਆਪਣੀ ਜੋਤ ਧਰਤੀ ਤੇ ਭੇਜਣ ਦਾ ਫੈਸਲਾ ਕੀਤਾ। ਸਵਰਗ ਲੋਕ ਖੁਸ਼ ਹੋ ਗਿਆ। ਦੇਵਤਿਆਂ ਅਤੇ ਅਪਸਰਾਵਾਂ ਨੇ ਗੁਰੂ ਜੀ ਦੇ ਸਵਾਗਤ ਵਿੱਚ ਸ਼ਬਦ ਗਾਇਨ ਕੀਤੇ, ਫੁੱਲ ਖੇੜੇ, ਅੰਮ੍ਰਿਤ ਵਰਸਿਆ। ਹਰ ਕੋਈ ਬਹੁਤ ਖੁਸ਼ ਸੀ। ਉਹਨਾਂ ਨੇ ਕਿਹਾ, ਧੰਨ ਹੈ ਧਰਤੀ ਜਿੱਥੇ ਗੁਰੂ ਨਾਨਕ ਦੇਵ ਜੀ ਆ ਰਹੇ ਹਨ। ਵਿਸਾਖ ਦੀ ਪੂਰਨਮਾਸ਼ੀ ਤਲਵੰਡੀ ਵਿੱਚ ਮਾਤਾ ਤ੍ਰਿਪਤਾ ਜੀ ਦੇ ਘਰ ਗੁਰੂ ਜੀ ਨੇ ਜਨਮ ਲਿਆ। ਕਮਰੇ ਵਿੱਚ ਚਾਨਣ ਛਾ ਗਿਆ, ਹਵਾ ਸੁਗੰਧ ਨਾਲ ਭਰ ਗਈ। ਦਾਈ ਦੌਲਤਾ ਨੇ ਕਿਹਾ, ਇਹ ਕੋਈ ਆਮ ਬੱਚਾ ਨਹੀਂ, ਇਹ ਪਰਮਾਤਮਾ ਦੀ ਜੋਤ ਹੈ। ਉਸ ਵੇਲੇ ਸਵਰਗ ਲੋਕ ਨੇ ਵੀ ਅਪਾਰ ਖੁਸ਼ੀ ਨਾਲ ਗੁਰੂ ਜੀ ਦਾ ਸਵਾਗਤ ਕੀਤਾ। ਜਿਵੇਂ ਅੱਜ ਅਸੀਂ ਗੁਰਪੁਰਬ ਤੋਂ ਪਹਿਲਾਂ ਪ੍ਰਭਾਤ ਫੇਰੀਆਂ ਕੱਢਦੇ ਹਾਂ, ਉਹ ਖੁਸ਼ੀ ਧਰਤੀ ਤੇ ਵੀ ਵਾਪਰਦੀ ਹੈ। ਪ੍ਰਭਾਤ ਫੇਰੀ ਵਿੱਚ ਸੰਗਤ ਸਵੇਰੇ ਸਵੇਰੇ ਗੁਰੂ ਘਰਾਂ ਵਿੱਚ ਇਕੱਠੀ ਹੁੰਦੀ ਹੈ ਅਤੇ ਬਾਣੀ ਪੜ੍ਹਦੀ ਹੈ। ਵਾਹਿਗੁਰੂ ਵਾਹਿਗੁਰੂ ਜੀ ਦੀ ਧੁਨ ਨਾਲ ਹਰ ਗਲੀ ਚਾਨਣ ਨਾਲ ਭਰ ਜਾਂਦੀ ਹੈ। ਬੱਚੇ ਫੁੱਲ ਚੁੱਕਦੇ ਨੇ, ਵੱਡੇ ਗੁਰਬਾਣੀ ਗਾਉਂਦੇ ਨੇ ਅਤੇ ਹਰ ਦਿਲ ਵਿੱਚ ਸੂਰਜ ਵਰਗਾ ਚਾਨਣ ਹੋ ਜਾਂਦਾ ਹੈ। ਸਭ ਇਕੱਠੇ ਹੋ ਕੇ ਅਰਦਾਸ ਕਰਦੇ ਹਨ, ਧੰਨ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਆਉਣ ਨਾਲ ਦੁਨੀਆ ਵਿੱਚ ਸ਼ਾਂਤੀ ਤੇ ਚਾਨਣ ਆਇਆ। ਇਸ ਤਰ੍ਹਾਂ ਸਵਰਗ ਲੋਕ ਦਾ ਸਵਾਗਤ ਤੇ ਅੱਜ ਦੀ ਪ੍ਰਭਾਤ ਫੇਰੀ ਇੱਕ ਹੀ ਜੋਤ ਅਤੇ ਪਿਆਰ ਨੂੰ ਦਰਸਾਉਂਦੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਗੁਰਪੁਰਬ ਨੇੜੇ ਆਉਂਦਾ ਹੈ, ਤਾਂ ਸਾਰੀ ਸੰਗਤ ਦੇ ਦਿਲਾਂ ਵਿੱਚ ਖੁਸ਼ੀ ਤੇ ਚਾਨਣ ਦੀ ਲਹਿਰ ਦੌੜ ਪੈਂਦੀ ਹੈ। ਗੁਰਪੁਰਬ ਸਿਰਫ ਇੱਕ ਦਿਨ ਨਹੀਂ, ਇਹ ਸਾਨੂੰ ਯਾਦ ਦਿਵਾਉਂਦਾ ਹੈ ਉਸ ਜੋਤ ਨੂੰ ਜਿਸ ਨੇ ਧਰਤੀ ਤੇ ਆ ਕੇ ਹਨੇਰੇ ਨੂੰ ਮਿਟਾਇਆ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਿਖਾਇਆ ਕਿ ਇੱਕ ਓੰਕਾਰ ਅਰਥਾਤ ਪਰਮਾਤਮਾ ਇੱਕ ਹੈ, ਜੋ ਸਾਰੇ ਜੀਵਾਂ ਵਿੱਚ ਵਸਦਾ ਹੈ। ਉਹਨਾਂ ਨੇ ਦਿਖਾਇਆ ਕਿ ਮਨੁੱਖਤਾ, ਸੇਵਾ ਤੇ ਨਿਮਰਤਾ ਹੀ ਸੱਚਾ ਰਸਤਾ ਹੈ। ਗੁਰਪੁਰਬ ਤੋਂ ਪਹਿਲਾਂ ਸਾਰੀ ਸੰਗਤ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰਭਾਤ ਫੇਰੀਆਂ ਕੱਢਦੀ ਹੈ। ਸਵੇਰੇ ਸਵੇਰੇ ਹਨੇਰੇ ਵਿੱਚ ਸੰਗਤ ਗੁਰਬਾਣੀ ਗਾਉਂਦੀ ਹੋਈ ਗਲੀਆਂ ਵਿੱਚ ਨਿਕਲਦੀ ਹੈ। ਵਾਹਿਗੁਰੂ ਵਾਹਿਗੁਰੂ ਜੀ ਦੀ ਧੁਨ ਨਾਲ ਸਾਰਾ ਮਾਹੌਲ ਗੂੰਜਦਾ ਹੈ। ਹਰ ਘਰ ਦੇ ਬਾਹਰ ਸੰਗਤ ਰੁਕਦੀ ਹੈ, ਸ਼ਬਦ ਗਾਏ ਜਾਂਦੇ ਹਨ ਅਤੇ ਘਰ ਦੇ ਲੋਕ ਪਾਣੀ ਛਿੜਕਦੇ ਹਨ, ਫੁੱਲ ਚੜਾਉਂਦੇ ਹਨ। ਇਹ ਅਰਦਾਸ ਕਰਦੇ ਹਨ ਕਿ ਹੇ ਗੁਰੂ ਨਾਨਕ, ਸਾਡੇ ਘਰ ਵਿੱਚ ਵੀ ਚਾਨਣ ਤੇ ਮਿਹਰ ਬਣੀ ਰਹੇ। ਬੱਚੇ ਖੁਸ਼ੀ ਨਾਲ ਫੁੱਲ ਵਰਸਾਉਂਦੇ ਹਨ, ਸੰਗਤ ਗੁਰਬਾਣੀ ਗਾਉਂਦੀ ਹੈ ਅਤੇ ਬਜ਼ੁਰਗ ਸੰਗਤ ਅਸੀਸਾਂ ਦਿੰਦੇ ਹਨ।
ਇਹ ਸਿਰਫ ਇੱਕ ਫੇਰੀ ਨਹੀਂ, ਇਹ ਆਤਮਿਕ ਯਾਤਰਾ ਹੈ, ਜਿੱਥੇ ਹਰ ਦਿਲ ਗੁਰੂ ਜੀ ਦੇ ਨਾਮ ਨਾਲ ਰੋਸ਼ਨ ਹੋ ਜਾਂਦਾ ਹੈ। ਜਿਵੇਂ ਸਵਰਗ ਲੋਕ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਉਹਨਾਂ ਦਾ ਸਵਾਗਤ ਕੀਤਾ ਸੀ, ਅਜਿਹਾ ਹੀ ਸਾਡੀ ਧਰਤੀ ਤੇ ਹਰ ਗਲੀ, ਹਰ ਪਿੰਡ, ਹਰ ਘਰ ਵਿੱਚ ਪ੍ਰਭਾਤ ਫੇਰੀਆਂ ਗੁਰੂ ਜੀ ਦੇ ਆਉਣ ਦਾ ਸੁਨੇਹਾ ਬਣਦੀਆਂ ਹਨ। ਜਿੱਥੇ ਵੀ ਇਹ ਜੋਤ ਲੰਘਦੀ ਹੈ, ਉੱਥੇ ਪਵਿੱਤਰਤਾ ਅਤੇ ਖੁਸ਼ੀ ਫੈਲ ਜਾਂਦੀ ਹੈ। ਇਹ ਸਮਾਂ ਹੁੰਦਾ ਹੈ ਆਪਣੀ ਆਤਮਾ ਨੂੰ ਸ਼ਾਂਤੀ ਦੇਣ ਦਾ, ਆਪਣੇ ਮਨ ਨੂੰ ਸਾਫ਼ ਕਰਨ ਦਾ ਤੇ ਸੇਵਾ ਅਤੇ ਪ੍ਰੇਮ ਦੀ ਜੋਤ ਜਗਾਉਣ ਦਾ। ਗੁਰਪੁਰਬ ਵਾਲੇ ਦਿਨ ਸਵੇਰੇ ਸਵੇਰੇ ਸੰਗਤ ਗੁਰਦੁਆਰੇ ਵਿੱਚ ਇਕੱਠੀ ਹੁੰਦੀ ਹੈ, ਗੁਰਬਾਣੀ ਦਾ ਪਾਠ ਹੁੰਦਾ ਹੈ, ਲੰਗਰ ਸੇਵਾ ਚੱਲਦੀ ਹੈ ਅਤੇ ਹਰ ਚਿਹਰੇ ਤੇ ਇੱਕ ਖਾਸ ਨੂਰ ਚਮਕਦਾ ਹੈ। ਕਈ ਲੋਕ ਕਹਿੰਦੇ ਹਨ ਕਿ ਇਹ ਚਾਨਣ ਸਿਰਫ ਦੀਵਿਆਂ ਦਾ ਨਹੀਂ, ਇਹ ਤਾਂ ਗੁਰੂ ਨਾਨਕ ਦੇਵ ਜੀ ਦੀ ਬਖਸ਼ੀ ਹੋਈ ਰੋਸ਼ਨੀ ਹੈ, ਜੋ ਹਰ ਸੱਚੇ ਭਗਤ ਦੇ ਦਿਲ ਵਿੱਚ ਜਗਦੀ ਰਹਿੰਦੀ ਹੈ। ਅੰਤ ਵਿੱਚ ਸਾਰੀ ਸੰਗਤ ਇਕੱਠੀ ਹੋ ਕੇ ਅਰਦਾਸ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।